ਅੱਜ ਅਸੀਂ ਇਸ ਵੀਡੀਓ ਰਾਹੀਂ ਜਾਣਾਂਗੇ ਕਿ ਅੰਤਰਰਾਸ਼ਟਰੀ ਬਿਊਟੀ ਕੋਰਸ ਕਿੱਥੇ ਕਰਨਾ ਬਿਹਤਰ ਹੈ, ਭਾਰਤ ਜਾਂ ਵਿਦੇਸ਼? ਕੀ ਭਾਰਤ ਵਿੱਚ ਜਾਂ ਵਿਦੇਸ਼ ਵਿੱਚ ਅੰਤਰਰਾਸ਼ਟਰੀ ਬਿਊਟੀ ਕੋਰਸ ਕਰਨਾ ਬਿਹਤਰ ਹੈ? ਆਓ ਇੱਕ ਮਿੰਟ ਵਿੱਚ ਪਤਾ ਕਰੀਏ। ਇੱਕ ਅੰਤਰਰਾਸ਼ਟਰੀ ਬਿਊਟੀ ਕੋਰਸ ਤੁਹਾਡੀ ਸਕਿਨ, ਹੇਅਰ ਅਤੇ ਮੇਕਅਪ ਦੇ ਹੁਨਰ ਨੂੰ ਵਿਸ਼ਵ ਪੱਧਰੀ ਪੱਧਰ ਤੋਂ ਲੈ ਕੇ ਜਾਂਦਾ ਹੈ, ਪਰ ਫਾਇਦੇ ਥਾਂ-ਥਾਂ 'ਤੇ ਵੱਖਰੇ ਹੁੰਦੇ ਹਨ। ਕੀ ਭਾਰਤ ਵਿੱਚ? ਪੜ੍ਹਾਈ ਦੇ ਫਾਇਦੇ: ਘੱਟ ਫੀਸਾਂ ਅਤੇ ਜੇਬ ਅਨੁਕੂਲ ਅੰਤਰਰਾਸ਼ਟਰੀ ਮਿਆਰਾਂ 'ਤੇ ਸਿਖਲਾਈ। ਭਾਰਤ ਵਿੱਚ ਰਹਿਣ-ਸਹਿਣ ਦੇ ਖਰਚਿਆਂ 'ਤੇ ਬਜਟ। ਭਾਰਤੀ ਸੈਲੂਨ ਵਿੱਚ ਨੌਕਰੀਆਂ ਲੱਭਣਾ ਆਸਾਨ। ਅੰਤਰਰਾਸ਼ਟਰੀ ਸਰਟੀਫਿਕੇਟ ਦੇ ਨਾਲ ਤੁਸੀਂ ਵਿਦੇਸ਼ ਵਿੱਚ ਅਰਜ਼ੀ ਦੇ ਸਕਦੇ ਹੋ। ਜੇਕਰ ਤੁਹਾਡਾ ਬਜਟ ਘੱਟ ਹੈ, ਤਾਂ ਭਾਰਤ ਵਿੱਚ ਕੋਰਸ ਕਰਨਾ ਸਹੀ ਵਿਕਲਪ ਹੈ। ਆਓ ਹੁਣ ਵਿਦੇਸ਼ ਵਿੱਚ ਪੜ੍ਹਾਈ ਕਰਨ ਦੇ ਫਾਇਦੇ ਬਾਰੇ ਦੱਸਦੇ ਹਾਂ। 100% ਲਾਈਵ ਮਾਡਲ ਅਭਿਆਸ, ਅੰਤਰਰਾਸ਼ਟਰੀ ਗ੍ਰਾਹਕਾਂ ਨੂੰ ਸੰਭਾਲਣ ਦਾ ਤਜਰਬਾ, ਉੱਥੇ ਨੌਕਰੀ ਪ੍ਰਾਪਤ ਕਰਨ ਦੀਆਂ ਸੰਭਾਵਨਾਵਾਂ ਵੱਧ, ਤਨਖਾਹ ਭਾਰਤ ਦੇ ਮੁਕਾਬਲੇ ਦੁੱਗਣੀ ਜਾਂ ਤਿੰਨ ਗੁਣਾ, ਗਲੋਬਲ ਨੈਟਵਰਕਿੰਗ ਅਤੇ ਵੱਡੇ ਬ੍ਰਾਂਡਾਂ ਨਾਲ ਕੰਮ ਕਰਨ ਦਾ ਮੌਕਾ, ਗਲੋਬਲ ਬਾਜ਼ਾਰ ਵਿੱਚ ਸਿੱਧੀ ਪ੍ਰਵੇਸ਼ ਦਾ ਮਤਲਬ ਹੈ। ਜੇਕਰ ਤੁਸੀਂ ਵਿਸ਼ਵ ਪੱਧਰ 'ਤੇ ਆਪਣਾ ਕਰੀਅਰ ਬਣਾਉਣਾ ਚਾਹੁੰਦੇ ਹੋ, ਤਾਂ ਦੋਵੇਂ ਵਿਕਲਪ ਅੰਤਰਰਾਸ਼ਟਰੀ ਬਿਊਟੀ ਉਦਯੋਗ ਵਿੱਚ ਇੱਕ ਵਧੀਆ ਕਰੀਅਰ ਵੱਲ ਲੈ ਕੇ ਜਾ ਸਕਦੇ ਹਨ। ਵਿਦਿਆਰਥੀ ਅੰਤਰਰਾਸ਼ਟਰੀ ਬਿਊਟੀ ਨੌਕਰੀਆਂ ਅਤੇ ਅੰਤਰਰਾਸ਼ਟਰੀ ਪ੍ਰਮਾਣੀਕਰਨ ਲਈ ਅੰਤਰਰਾਸ਼ਟਰੀ ਕੋਸਮੈਟੋਲੋਜੀ ਕੋਰਸ ਵਿੱਚ ਮਾਸਟਰ ਜਾਂ ਅੰਤਰਰਾਸ਼ਟਰੀ ਬਿਊਟੀ ਸੱਭਿਆਚਾਰ ਵਿੱਚ ਡਿਪਲੋਮਾ ਕੋਰਸ ਵੀ ਕਰ ਸਕਦੇ ਹਨ। ਇਹਨਾਂ ਕੋਰਸਾਂ ਬਾਰੇ ਵਧੇਰੇ ਜਾਣਕਾਰੀ ਲਈ ਅੱਜ ਹੀ ਸਕਰੀਨ 'ਤੇ ਦਿੱਤੇ ਗਏ ਮੇਰੀ ਬਿੰਦੀ ਇੰਟਰਨੈਸ਼ਨਲ ਅਕੈਡਮੀ ਦੇ ਨੰਬਰ 'ਤੇ ਕਾਲ ਕਰੋ। ਧੰਨਵਾਦ।